The Sunday Show ਦੇ ਇਸ ਆਖਰੀ ਪੜਾਅ ਦੇ ਵਿੱਚ ਸਵਾਗਤ ਹੈ। ਸੋ ਅੰਤਰਰਾਸ਼ਟਰੀ ਮਾਮਲੇ ਇਸ ਪੜਾਅ ਦੇ ਵਿੱਚ, ਗਿੱਲ ਸਾਹਿਬ, ਪਿਛਲੇ ਦਿਨੀ ਜੈ ਸ਼ੰਕਰ ਹੁਣ ਜਿਹੜੇ ਸਾਡੇ ਵਿਦੇਸ਼ ਮੰਤਰੀ ਨੇ, ਉਹਨਾਂ ਨੇ ਚਾਈਨਾ ਦੇ ਸੰਬੰਧ ਵਿੱਚ ਇੱਕ ਬਿਆਨ ਜਾਰੀ ਕੀਤਾ ਜੀ। ਕੀ ਕਹਿੰਦੇ ਨੇ ਜੈ ਸ਼ੰਕਰ ਤੇ ਕੀ ਉਹਦੇ ਮਾਅਨੇ ਨੇ ਜੀ?
ਪੰਮ ਸਾਹਿਬ, ਭਾਰਤ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਇੱਕ ਬਿਆਨ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ India has a special China problem over and above the world. ਉਹ ਕਹਿੰਦੇ ਵੀ ਵੈਸੇ ਤਾਂ ਜਨਰਲੀ ਚਾਈਨਾ ਦੇ ਨਾਲ ਯੂਰਪ ਦੀ, ਵੈਸਟ ਦੀ, ਯੂਐਸ ਦੀ, ਸਾਰਿਆਂ ਦੀ ਪ੍ਰੋਬਲਮ ਚੱਲ ਰਹੀ ਹੈ, ਪਰ ਜਿਹੜੀ ਭਾਰਤ ਦੀ ਪ੍ਰੋਬਲਮ ਹੈ ਚਾਈਨਾ ਦੇ ਨਾਲ, ਉਹ ਇੱਕ ਸਪੈਸ਼ਲ ਪ੍ਰੋਬਲਮ ਹੈ। ਤੇ ਉਹਨਾਂ ਨੇ ਅੱਗੇ ਇਹ ਗੱਲ ਕਹੀ ਹੈ ਕਿ ਜੋ ਵੀ ਇਨਵੈਸਟਮੈਂਟਸ ਚਾਈਨਾ ਤੋਂ ਭਾਰਤ ਦੇ ਵਿੱਚ ਆ ਰਹੀਆਂ ਨੇ, ਉਹਨਾਂ ਨੂੰ ਸਕਰੂਟਨਾਈਜ਼ ਕੀਤਾ ਜਾਵੇ ਰਾਸ਼ਟਰੀ ਸੁਰੱਖਿਆ ਦੇ ਪੁਆਇੰਟ ਆਫ View ਤੋਂ, ਨੈਸ਼ਨਲ ਸਿਕਿਉਰਿਟੀ ਦੇ ਪੁਆਇੰਟ ਆਫ View ਤੋਂ।
ਜੀ ਜੀ
ਹੁਣ ਇਹਨਾਂ ਦਾ, ਪੰਮ ਸਾਹਿਬ, ਬੜੇ ਖਾਸ ਮਾਇਨੇ ਇਸ ਬਿਆਨ ਦੇ ਨਿਕਲਦੇ ਆ, ਕਿਉਂਕਿ ਚਾਈਨਾ ਦੇ ਪ੍ਰਤੀ ਜਿਹੜੀ ਟ੍ਰੇਡ ਵਾਰ ਹੈ ਵੈਸਟ ਦੇ ਨਾਲ, ਉਹ ਚਾਈਨਾ ਦੀ ਚੱਲ ਰਹੀ ਹੈ। ਅਸੀਂ ਹੁਣ ਰੀਸੈਂਟਲੀ ਦੇਖਿਆ ਕਿ ਸਾਡੇ ਆਪਣੇ ਮੁਲਕ ਕੈਨੇਡਾ ਨੇ ਵੀ ਚਾਈਨੀਜ਼ ਈਵੀ ਦੇ ਉੱਤੇ, ਇਲੈਕਟ੍ਰੋਨਿਕ ਵਹੀਕਲ ਦੇ ਉੱਤੇ ਡਿਊਟੀ ਲਗਾਈ ਹੈ, ਕਿਉਂਕਿ ਚਾਈਨਾ ਸਾਡੀਆਂ ਮਾਰਕੀਟਸ ਨੂੰ ਫਲੱਡ ਕਰਨਾ ਚਾਹੁੰਦਾ ਹੈ, ਜਿਸ ਦੇ ਨਾਲ ਸਾਡੀ ਜਿਹੜੀ ਡੋਮੈਸਟਿਕ ਇੰਡਸਟਰੀ ਹੈ, ਉਸ ਨੂੰ ਖਾਤਮੇ ਦੇ ਰਸਤੇ ਪਾ ਦਿੱਤਾ ਜਾਵੇਗਾ। ਸੋ ਸਰਕਾਰ ਨੇ ਕੈਨੇਡੀਅਨ ਜੌਬਸ ਤੇ ਕੈਨੇਡੀਅਨ ਇੰਡਸਟਰੀ, ਵੈਸਟਰਨ ਇੰਡਸਟਰੀ ਸਾਰੀ ਨੂੰ ਬਚਾਉਣ ਲਈ ਇਹ ਕਦਮ ਚੁੱਕਿਆ ਹੈ। ਯੂਰਪ ਦੇ ਵਿੱਚ ਵੀ ਇਹ ਪ੍ਰੋਬਲਮ ਹੈ। ਇੰਡੀਆ ਦੇ ਨਾਲ ਵੀ ਜਿਹੜਾ ਬੈਲੈਂਸ ਆਫ ਟ੍ਰੇਡ ਹੈ, ਉਹ ਚਾਈਨਾ ਦੇ ਵੱਲ ਬੜਾ ਟਿਲਟਡ ਹੈ। ਪਰ ਜੈ ਸ਼ੰਕਰ ਦੇ ਕਹਿਣ ਦੇ ਮਾਇਨੇ ਇਹ ਨੇ ਕਿ ਸਪੈਸ਼ਲ ਪ੍ਰੋਬਲਮ ਇੰਡੀਆ ਨਾਲ ਕਿਉਂ ਹੈ ਚਾਈਨਾ ਦੀ? ਕਿਉਂਕਿ ਸਾਡਾ ਬਾਰਡਰ ਸਾਂਝਾ ਹੈ। ਭਾਰਤ ਦਾ ਬਾਰਡਰ ਚਾਈਨਾ ਦੇ ਨਾਲ ਸਾਂਝਾ ਹੈ। ਤੇ 2020 ਤੋਂ ਗਲਵਾਨ ਘਾਟੀ ਹੋਵੇ, ਚਾਹੇ ਉਹ ਲਦਾਖ ਹੋਵੇ, ਈਸਟਰਨ ਲਦਾਖ ਹੋਵੇ, ਸਾਰੇ ਕਿਤੇ ਭਾਰਤੀ ਤੇ ਚੀਨੀ ਫੌਜ ਆਈਬਾਲ ਟੂ ਆਈਬਾਲ ਖੜੀ ਹੈ ਇੱਕ ਦੂਜੇ ਦੇ ਆਹਮੋ ਸਾਹਮਣੇ, ਤੇ ਡਿਸਇੰਗੇਜ ਕਰਨ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ, ਜਿਸ ਦੇ ਵਿੱਚ 2022 ਦੇ ਵਿੱਚ ਇੱਕ ਲਿਮਿਟਿਡ ਸਕਸੈਸ, ਥੋੜੀ ਜਿਹੀ ਸਕਸੈਸ ਮਿਲੀ ਸੀ। ਸੋ ਇੰਡੀਆ ਦੇ ਲਈ ਜਿਹੜਾ ਚਾਈਨਾ ਦਾ ਕੁਐਸਚਨ ਹੈ, ਉਹ ਇਕਨੋਮਿਕ ਕੁਐਸਚਨ ਦੇ ਨਾਲ ਨਾਲ ਉਹ ਇਮੀਡੀਏਟਲੀ ਇੰਡੀਆ ਦੀ ਜਿਹੜੀ ਬਾਰਡਰ ਸਿਕਿਉਰਿਟੀ ਹੈ, ਨੈਸ਼ਨਲ ਸਿਕਿਉਰਿਟੀ ਹੈ, ਉਸ ਦੇ ਨਾਲ ਜੁੜਿਆ ਹੋਇਆ ਹੈ। ਕਿਉਂਕਿ ਚਾਈਨੀਜ਼, ਜਿਸ ਤਰ੍ਹਾਂ ਹੁਵਾਈ ਦੀ ਜਿਹੜੀ ਸੀਈਓ ਸੀ, ਹੁਵਾਈ ਕੰਪਨੀ ਦੇ ਉੱਤੇ ਜਾਸੂਸੀ ਕਰਨ ਦੇ ਦੋਸ਼ ਲੱਗੇ ਸੀ ਯੂਐਸ ਦੇ ਵਿੱਚ, ਤੇ ਯੂਐਸ ਵਾਰੰਟ ਦੇ ਉੱਤੇ ਕੈਨੇਡਾ ਨੇ ਉਸ ਨੂੰ ਅਰੈਸਟ ਕੀਤਾ ਸੀ, ਜਿਸ ਦੇ ਜਵਾਬ ਦੇ ਵਿੱਚ ਚਾਈਨਾ ਨੇ ਬੇਦੋਸ਼ੇ ਦੋ ਕੈਨੇਡੀਅਨਸ ਨੂੰ ਉੱਥੇ ਚਾਈਨਾ ਦੇ ਵਿੱਚ ਇਲੀਗਲੀ ਡਿਟੇਨ ਕਰ ਲਿਆ ਸੀ। ਤੇ ਬੜੇ ਡਿਪਲੋਮੈਟਿਕ ਐਫਰਟਸ ਤੋਂ ਬਾਅਦ ਜਿਹੜੇ ਦੋ ਕੈਨੇਡੀਅਨ ਸੀ, ਉਹਨਾਂ ਨੂੰ ਉਹਨਾਂ ਨੂੰ ਛੁਡਵਾਇਆ ਜਾ ਸਕਿਆ। ਸੋ ਟ੍ਰੇਡ ਵਾਰ ਦੇ ਨਾਲ ਨਾਲ ਭੰਮ ਸਾਹਿਬ, ਜਿਹੜਾ ਬਾਰਡਰ ਸਿਕਿਉਰਿਟੀ ਦਾ ਕੁਐਸਚਨ ਹੋਣਾ, ਇਸ ਦੇ ਲਈ ਜਿਹੜੀ ਚਾਈਨਾ ਪ੍ਰੋਬਲਮ ਇੰਡੀਆ ਦੇ ਲਈ ਹੈ, ਉਹ ਇੱਕ ਸਪੈਸ਼ਲ ਪ੍ਰੋਬਲਮ ਹੈ। ਤੇ ਇਨਵੈਸਟਮੈਂਟ ਜਿਹੜੀ ਹੁੰਦੀ ਹੈ ਉਸ ਦੀ scrutiny national point of view ਤੋਂ, ਨੈਸ਼ਨਲ ਸਿਕਿਉਰਿਟੀ ਦੇ ਪੁਆਇੰਟ ਆਫ View ਤੋਂ ਕੀਤੀ ਜਾਵੇ। ਇਹ ਗੱਲ ਕਹਿ ਦੇਣੀ ਜੈ ਸ਼ੰਕਰ ਨੇ ਕਿਉਂਕਿ ਉਸ ਦੀਆਂ ਉਦਾਹਰਨਾਂ ਦੁਨੀਆ ਦੇ ਵਿੱਚ ਮੌਜੂਦ ਨੇ। ਕੈਨੇਡਾ ਦੇ ਵਿੱਚ ਵੀ ਭੰਮ ਸਾਹਿਬ, RCMP ਕੋਲੇ ਜਿਹੜੇ ਕਮਿਊਨੀਕੇਸ਼ਨ ਦੇ ਟੂਲ ਆਉਣੇ ਸੀ ਆਪਸ ਦੇ ਵਿੱਚ, ਉਹ ਇੱਕ ਚਾਈਨੀਜ਼ ਕੰਪਨੀ ਪ੍ਰੋਵਾਈਡ ਕਰ ਰਹੀ ਸੀ, ਬਾਅਦ ਦੇ ਵਿੱਚ ਜਿਸ ਨੂੰ ਕੈਂਸਲ ਕੀਤਾ ਗਿਆ, ਕਿਉਂਕਿ RCMP ਜਿਹੜੀ ਉਹ ਨੈਸ਼ਨਲ ਸਿਕਿਉਰਿਟੀ ਦੇ ਨਾਲ, ਇੱਕ ਇੰਟਰਨਲ ਸਿਕਿਉਰਿਟੀ ਦੇ ਨਾਲ ਜੁੜਿਆ ਹੋਇਆ ਕੈਨੇਡਾ ਦਾ ਉਹ ਮਸਲਾ ਸੀ।
ਜੀ, ਜੈ ਸ਼ੰਕਰ ਉਹਨਾਂ ਨੇ ਇੱਕ ਇਹ ਵੀ ਆਖਿਆ ਸੀ, ਉਹ ਕਹਿੰਦੇ ਵੀ ਜਿਹੜੇ ਗੁਆਂਢੀ ਆ ਹਮੇਸ਼ਾ ਗੁੰਝਲਦਾਰ ਹੁੰਦੇ ਨੇ। ਉਹਨਾਂ ਨੇ
ਚਾਈਨਾ ਦੇ ਨਾਲ ਵੀ ਜਿਹੜਾ ਰਿਲੇਸ਼ਨ ਹੈ ਭੰਮ ਸਾਹਿਬ ਭਾਰਤ ਦਾ, ਉਹ ਬੜਾ ਗੁੰਝਲਦਾਰ ਹੈ, ਕਿਉਂਕਿ ਹੁਣ ਜੈ ਸ਼ੰਕਰ ਨੇ ਨਾਲ ਦੀ ਨਾਲ ਇਹ ਵੀ ਕਿਹਾ ਕਿ ਅਸੀਂ ਇਹ ਨਹੀਂ ਚਾਹੁੰਦੇ ਕਿ ਚਾਈਨਾ ਦੇ ਨਾਲ ਡਿਸਐਂਗੇਜ ਕੀਤਾ ਜਾਵੇ, ਕਿਉਂਕਿ ਅੱਜ ਭਾਰਤੀ ਮੈਨੂਫੈਕਚਰਿੰਗ ਸੈਕਟਰ ਹੈ ਜਿਹੜਾ, ਇੰਨੀ ਇਨਵੈਸਟਮੈਂਟ ਇੰਡੀਆ ਦੀ ਚਾਈਨਾ ਦੇ ਵਿੱਚ ਹੋਈ ਹੈ, ਚਾਈਨਾ ਦੀ ਇੰਡੀਆ ਦੇ ਵਿੱਚ ਆ ਰਹੀ ਹੈ, ਇੰਨੀਆਂ ਇੰਪੋਰਟਸ ਹੋ ਰਹੀਆਂ ਨੇ, ਭਾਰਤੀ ਜਿਹੜੀ ਇੰਡਸਟਰੀ ਆ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਸਕਦੀ ਹੈ ਜੇ ਚਾਈਨਾ ਤੋਂ ਇੰਪੋਰਟਸ ਜਿਹੜੀਆਂ ਉਹ ਰੁਕ ਜਾਣ। ਚਾਈਨਾ ਦੇ ਲਈ ਵੀ ਹੁਣ ਐਡੀ ਵੱਡੀ ਜਿਹੜੀ ਮਾਰਕੀਟ ਹੈ ਉਹ ਗਵਾਂਢ ਦੇ ਵਿੱਚ ਹੈ, ਦੂਰ ਜਾਣ ਦੀ ਲੋੜ ਨਹੀਂ, ਕੋਈ ਬੈਲਟ ਐਂਡ ਰੋਡ ਬਣਾਉਣ ਦੀ ਲੋੜ ਨਹੀਂ ਯੂਰਪ ਦੇ ਤੱਕ, ਸਿੱਧਾ ਗਵਾਂਢ ਮੱਥਾ ਹੈ।
ਬਿਲਕੁਲ
140 ਕਰੋੜ ਦੀ ਆਬਾਦੀ ਹੈ, ਐਡੀ ਵੱਡੀ ਮਾਰਕੀਟ ਹੈ। ਸੋ ਪਰ ਬਾਰਡਰ ਦਾ ਸਵਾਲ ਵੀ ਹੈ, ਸਿਕਿਉਰਿਟੀ ਦਾ ਸਵਾਲ ਵੀ ਹੈ। ਸੋ ਇੱਕ ਪਾਸੇ ਤਾਂ ਜਿਹੜਾ ਨੈਸ਼ਨਲ ਸਿਕਿਉਰਿਟੀ the point of View ਆ, ਬਾਰਡਰ ਦਾ ਡਿਸਪਿਊਟ ਹੈ, ਦੂਜੇ ਪਾਸੇ ਇਕਨੋਮਿਕ ਇੰਟਰਸਟ ਨੇ। ਸੋ ਹੁਣ ਸਰਕਾਰਾਂ ਦੇ ਲਈ ਇਹ ਬੜਾ ਡੈਲੀਕੇਟ ਆਪਰੇਸ਼ਨ ਬਣ ਜਾਂਦਾ ਹੈ ਦੋਨਾਂ ਚੀਜ਼ਾਂ ਨੂੰ ਬੈਲੈਂਸ ਕਰਨਾ ਤੇ ਬੈਲੈਂਸ ਕਰਕੇ ਇਹ ਸਾਰੇ ਮਾਹੌਲ ਦੇ ਵਿੱਚੋਂ ਆਪਣੇ ਆਪ ਨੂੰ ਨੈਵੀਗੇਟ ਕਰਨਾ। ਹੁਣ ਭੰਮ ਸਾਹਿਬ, ਜਿਹੜਾ ਇੱਕ ਪਾਸੇ ਤਾਂ ਰਸ਼ੀਆ ਦੇ ਨਾਲ ਵੈਸਟ ਦਾ ਕਨਫਲਿਕਟ ਚੱਲ ਰਿਹਾ, ਜਿਹੜਾ ਕਿ ਸਿੱਧਾ ਕਨਫਲਿਕਟ ਹੈ, ਹੁਣ ਉਹ ਵਾਰ ਹੈ, ਓਪਨ ਵਾਰ ਹੈ। ਚਾਈਨਾ ਦੇ ਨਾਲ ਜਿਹੜੀ ਹਜੇ ਉਹ ਟ੍ਰੇਡ ਵਾਰ ਹੈ। ਪਿੱਛੇ ਹੀ ਜਿਹੜੇ ਅਮਰੀਕਾ ਦੇ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜੇਕ ਸੁਲੀਵਨ, ਉਹਨਾਂ ਨੇ ਚੀਨ ਦੇ ਰਾਸ਼ਟਰਪਤੀ ਦੇ ਨਾਲ ਮੁਲਾਕਾਤ ਕੀਤੀ ਹੈ, ਜ਼ੀ ਜਿਨਪਿੰਗ ਦੇ ਨਾਲ, ਤੇ ਉਹਨਾਂ ਨੇ ਇਸ ਮਸਲੇ ਦੇ ਉੱਤੇ ਗੱਲਬਾਤ ਕੀਤੀ ਹੈ ਕਿ ਟੈਨਸ਼ਨ ਘਟਾਈ ਕਿਵੇਂ ਜਾਵੇ ਦੋਨਾਂ ਮੁਲਕਾਂ ਦੇ ਵਿੱਚ। ਸੋ ਉਹ ਜਿਹੜੀ ਟ੍ਰੇਡ ਵਾਰ ਹੈ, ਹਜੇ ਉਹ ਓਪਨ ਵਾਰ ਦਾ ਰੂਪ ਉਸਨੇ ਨਹੀਂ ਲਿਆ ਕਨਫਲਿਕਟ ਦਾ। ਹਜੇ ਉਹ ਦੋ ਮੁਲਕ ਵੀ, ਅਮਰੀਕਾ ਤੇ ਚਾਈਨਾ ਵੀ ਸਿਰ ਜੋੜ ਕੇ ਇੱਕ ਦੂਜੇ ਵੱਲ ਦੇਖ ਰਹੇ ਆ ਵੀ ਕਿਸ ਤਰ੍ਹਾਂ ਇਸ ਗੁੰਝਲਦਾਰ ਮਸਲੇ ਦਾ ਜਿਹੜਾ ਉਹ ਹੱਲ ਕੀਤਾ ਜਾ ਸਕੇ।
ਇੰਡੀਆ ਨੇ ਹੁਣ ਤੁਸੀਂ ਦੇਖੋ ਬਈ ਅਮਰੀਕਾ ਦੇ ਜਿਹੜੇ ਫਾਰਮਰ ਸਪੀਕਰ ਹੈ ਨੈਂਸੀ ਪਲੋਸੀ, ਇੱਕ ਕਾਂਗਰਸ ਦਾ ਇੱਕ ਗਰੁੱਪ ਲੈ ਕੇ ਧਰਮਸ਼ਾਲਾ ਦੇ ਵਿੱਚ ਉਹ ਮਿਲੇ ਦਲਾਈ ਲਾਮਾ ਨੂੰ, ਜਿਨ੍ਹਾਂ ਨੂੰ ਕਿ ਚੀਨ ਇੱਕ ਵਿਦਰੋਹੀ ਦੇ ਰੂਪ ਦੇ ਵਿੱਚ ਦੇਖਦਾ ਹੈ ਤੇ ਤਿੱਬਤ ਐਕਟ ਅਮਰੀਕਾ ਦਾ ਪਾਸ ਕਰ ਦੇਣਾ, ਫਿਰ ਧਰਮਸ਼ਾਲਾ ਦੇ ਵਿੱਚ ਜਾ ਕੇ ਚਾਈਨਾ ਦੇ ਖਿਲਾਫ ਸਖਤ ਬਿਆਨਬਾਜ਼ੀ ਕਰਨੀ, ਉਹ ਹੈਗਾ ਤਾਂ ਭਾਰਤ ਦਾ ਹਿੱਸਾ ਨਾ, ਭਾਰਤ ਨੇ ਉਹਨਾਂ ਨੂੰ ਉੱਥੇ ਜਾਣ ਦੀ ਇਜਾਜ਼ਤ ਦਿੱਤੀ ਸੋ ਭਾਰਤ ਵੀ ਇਹ ਸਭ ਜਿਹੜੀ ਵੱਡੀ ਇੱਕ ਗ੍ਰੇਟਰ ਗੇਮ ਚੱਲ ਰਹੀ ਹੈ, ਉਹਦੇ ਵਿੱਚ ਭੰਮ ਸਾਹਿਬ ਇੱਕ ਰੋਲ ਅਦਾ ਕਰ ਰਿਹਾ ਹੈ ਕਿ ਕਿੱਥੇ ਤੱਕ ਚੀਨ ਨੂੰ ਤੁਸੀਂ ਅੱਖਾਂ ਦਿਖਾਉਣੀਆਂ ਨੇ, ਕਿਤੇ ਕਿੱਥੇ ਜਾ ਕੇ ਸਮਝੌਤਾ ਕਰਨਾ।
ਜੀ। ਜੀ।
ਸੋ ਇਹ ਜਿਹੜਾ ਆਪਣਾ ਹਰੇਕ ਪਾਰਟੀ ਹੈ, ਜਿੰਨੇ ਵੀ ਸਟੇਕ ਹੋਲਡਰਸ ਨੇ ਤੇ ਗ੍ਰੇਟ ਪਾਵਰਸ ਨੇ, ਉਹ ਆਪਣਾ ਆਪਣਾ ਦਾਅ ਬੜੀ ਹੁਸ਼ਿਆਰੀ ਦੇ ਨਾਲ ਖੇਡ ਰਹੇ ਨੇ ਸਾਰੇ।
ਜੀ। ਸੋ ਬਹੁਤ ਬਹੁਤ ਸ਼ੁਕਰੀਆ ਗਿੱਲ ਸਾਹਿਬ, ਮਿਹਰਬਾਨੀ ਅੱਜ ਦੇ ਇਸ ਪ੍ਰੋਗਰਾਮ ਨੂੰ ਵਿਸਤਾਰ ਦੇਣ ਦੇ ਲਈ। ਸੋ ਇਸ ਦੇ ਨਾਲ ਹੀ ਦੋਸਤੋ ਪ੍ਰੋਗਰਾਮ ਦੀ ਸਮਾਪਤੀ ਦਾ ਸਮਾਂ ਹੋ ਗਿਆ। ਮੈਨੂੰ ਬਲਦੇਵ ਸਿੰਘ ਭੰਮ ਨੂੰ ਤੇ ਲਵਲੀਨ ਸਿੰਘ ਜੀ ਗਿੱਲ ਹੁਣਾਂ ਨੂੰ ਵੀ ਦਿਓ ਤੁਸੀਂ ਇਜਾਜ਼ਤ। ਅਗਲੇ ਐਤਵਾਰ ਨੂੰ ਫਿਰ ਮਿਲਾਂਗੇ ਇੱਕ ਨਵੀਂ ਖਬਰਾਂ, ਨਵੇਂ ਵਿਸ਼ੇ ਲੈ ਕੇ ਤੁਹਾਡੇ ਨਾਲ ਵਿਚਾਰ ਚਰਚਾਵਾਂ ਕਰਾਂਗੇ। ਸੋ ਤਦ ਤੱਕ ਲਈ ਦਿਓ ਇਜਾਜ਼ਤ, ਤੁਹਾਡਾ ਸਾਡਾ ਰੱਬ ਰਾਖਾ, ਜਿਉਂਦੇ ਵਸਦੇ ਰਹੋ।